ਅੱਜ ਬਹੁਤ ਪਾਵਨ, ਬਹੁਤ ਖੁਸ਼ੀਆਂ ਭਰਿਆ ਤੇ ਬਹੁਤ ਚੜ੍ਹਦੀ ਕਲਾ ਔਰ ਤਾਕਤ ਤੇ ਅਮੀਰੀ ਦਾ ਸਿਖਰ ਵਾਲਾ ਦਿਨ ਹੈ। ਜਿੱਥੇ ਖੁਸ਼ੀ ਵਾਲਾ ਦਿਨ ਹੈ, ਪਰ ਜਿਸ ਦਿਨ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਗੁਰਤਾ ਗੱਦੀ ਦੇ ਇਸ ਪਾਵਨ ਖਜ਼ਾਨੇ ਦੀ ਦਾਤ ਬਖਸ਼ੀ ਜਾ ਰਹੀ ਸੀ, ਸੱਚ ਤੇ ਇਹ ਹੈ ਕਿ ਜਿਸ ਵੇਲੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਇਹ ਬਾਬਾ ਬੁੱਢਾ ਜੀ ਨੂੰ ਹੁਕਮ ਕਰਕੇ ਜਾਂਦੇ ਹੈ ਕਿ ਅਸੀਂ ਚੱਲੇ ਹਾਂ lahore ਵੱਲ ਤੇ ਸਾਡੇ ਤੋਂ ਬਾਅਦ ਜੋਤ ਉਹਾ ਜੁਗਤ ਸਾਏ ਸ਼ਹਿ ਕਾਇਆ ਫੇਰ ਪਲਟੀਐ, ਇਹ ਕਾਇਆ ਹੁਣ ਸਾਡੀ ਨਹੀਂ, ਗੁਰੂ ਹਰਗੋਬਿੰਦ ਸਾਹਿਬ ਦੀ ਹੋਏਗੀ। ਤੇ ਬਹੁਤ ਹੀ ਗਮਗੀਨ ਮਾਹੌਲ ਸੀ, ਸਭ ਦੇ ਸਿੱਖਾਂ ਦੇ ਦਿਲ ਦਿਲਗੀਰ ਸਨ, ਕਿਉਂਕਿ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਸ਼ਹਾਦਤ ਦਾ ਜਾਮ ਪੀਣ ਚੱਲੇ ਸਨ। ਔਰ ਜਿਸ ਵੇਲੇ ਚੱਲੇ ਸਨ ਤੇ ਬਚਨ ਕੀਤਾ ਸੀ ਕਿ ਹੁਣ ਆਉਣ ਵਾਲੇ ਸਮੇਂ ਵਿੱਚੋਂ ਅਸੀਂ ਇਸ ਜਗਤ ਦੀ ਮੀਰ ਵਿੱਚੋਂ ਮੀਰੀ ਖਿੱਚ ਲੈਣੀ ਹੈ ਤੇ ਇਸ ਫਕੀਰ ਵਿੱਚੋਂ ਫਕੀਰੀ ਪੀਰੀ ਖਿੱਚ ਲੈਣੀ ਹੈ। ਤੇ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਬਾਬਾ ਬੁੱਢਾ, ਭਾਈ ਗੁਰਦਾਸ, ਹੋਰ ਜਿੰਨੇ ਗੁਰੂ ਕੇ ਸਿੱਖ ਸਨ, ਪੁੱਛਿਆ ਕਿ ਸਤਿਗੁਰੂ ਜੀ ਤੁਸਾਂ ਵਾਪਸ? ਮਹਾਰਾਜ ਕਹਿੰਦੇ ਹੁਣ ਇਸ ਦੇਹ ਰੂਪ ਦੇ ਵਿੱਚ ਅਸੀਂ ਵਾਪਸ ਨਹੀਂ ਆਉਣਾ। ਹੁਣ ਜਿਸ ਕਾਰਜ ਨੂੰ ਚੱਲੇ ਹਾਂ, ਹੁਣ ਇਸ ਦੇਹ ਰੂਪ ਨਹੀਂ, ਹੁਣ ਇਸ ਦੇਹ ਦਾ ਖਾਤਮਾ ਹੋਣਾ ਹੈ, ਇਸ ਦੇਹ ਨੇ ਪੰਜਾਂ ਤੱਤਾਂ ਵਿੱਚ ਵਿਲੀਨ ਹੋਣਾ ਹੈ, ਪਰ ਜੋਤ ਉਹ ਰਹੇਗੀ, ਪਰ ਹੁਣ ਦੇਹ ਗੁਰੂ ਹਰਗੋਬਿੰਦ ਜੀ ਦੀ ਹੋਏਗੀ। ਇਹ ਬਚਨ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਬਾਬਤ ਗੁਰੂ ਅਰਜਨ ਸਾਹਿਬ ਜੀ ਨੇ ਕੀਤੇ। ਬਾਬਾ ਬੁੱਢਾ ਜੀ ਨੇ, ਭਾਈ ਗੁਰਦਾਸ ਜੀ ਨੇ, ਗੁਰੂ ਕੇ ਸਿੱਖਾਂ ਨੇ ਇਹ ਤਿਆਰੀਆਂ ਤੇ ਇਹ ਪ੍ਰਬੰਧ ਕਰਨੇ ਸ਼ੁਰੂ ਕੀਤੇ। ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਹੋਈ ਤੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਦਰਬਾਰ ਸਾਹਿਬ ਦੇ ਬਿਲਕੁਲ ਸਾਹਮਣੇ, ਜਿੱਥੇ ਅੱਜ ਅਕਾਲ ਤਖਤ ਸਾਹਿਬ ਹੈ, ਉਸ ਵੇਲੇ ਅਕਾਲ ਬੁੰਗਾ ਅਕਾਲ ਤਖਤ ਨਹੀਂ ਸੀ, ਉੱਥੇ ਪੀੜੇ ਤੇ ਬਿਠਾ ਕੇ, ਉੱਚੇ ਪੀੜੇ ਤੇ ਬਿਠਾ ਕੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗੁਰਤਾ ਗੱਦੀ ਦਾ ਇਹ ਤਿਲਕ ਦਿੱਤਾ ਗਿਆ। ਔਰ ਇਹ ਜਿੰਨਾ ਵੀ ਦਿੱਤਾ ਗਿਆ, ਭਾਵੇਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਤੋਂ ਲੈ ਕੇ 10 ਗੁਰੂ ਸਾਹਿਬਾਨਾਂ ਤੱਕ ਅਸੀਂ ਦਰਸ਼ਨ ਕਰਦੇ ਹਾਂ, ਅਸੀਂ ਵਿਚਾਰ ਕਰਦੇ ਹਾਂ, ਇਹ ਸਭ ਕੁਝ ਜੇ ਬਾਣੀ ਵਿੱਚ ਇਹ ਬਚਨ ਵੀ ਆਇਆ ਕਿ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਸ਼ਹਿ ਟਿੱਕਾ ਦਿੱਤਿਓਸ ਜੀਵਦੈ, ਕਿ ਆਪਣੀ ਹਯਾਤੀ ਦੇ ਵਿੱਚ ਅੱਗੇ ਗੁਰੂ ਸਾਹਿਬ ਨੂੰ ਟਿੱਕਾ ਦਿੱਤਾ ਗੁਰਤਾ ਗੱਦੀ ਦਾ। ਆਪਣੇ ਜਿਉਂਦੇ ਜੀ ਆਪਣੀ ਹਯਾਤੀ ਦੇ ਵਿੱਚ ਸ਼ਹਿ ਟਿੱਕਾ ਦਿੱਤਿਓਸ ਜੀਵਦੈ, ਜਿੱਥੇ ਅਸੀਂ ਸੱਤਾ ਬਲਵੰਡ ਜੀ ਦੀ ਵਾਰ ਦੇ ਵਿੱਚ ਇਹ ਬਚਨ ਪੜ੍ਹਦੇ ਹਾਂ।
ਉਥੇ ਇਹ ਵੀ ਕਿ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਜਦ ਇਹ ਬਖਸ਼ਿਸ਼ ਕੀਤੀ ਤੇ ਇਹ ਵੀ ਬਚਨ ਪੜ੍ਹਦੇ ਹਾਂ ਕਿ ਨਾਨਕ ਸਲਾਮਤ ਜੀਵਦੈ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਜਦ ਭਾਈ ਲਹਿਣਾ ਜੀ ਨੂੰ ਗੁਰਤਾ ਗੱਦੀ ਦੀ ਦਾਤ ਬਖਸ਼ੀ ਤੇ ਨਾਨਕ ਸਲਾਮਤ ਜੀਵਦੈ ਆਪਣੀ ਹਯਾਤੀ ਵਿੱਚ, ਗੁਰੂ ਅੰਗਦ ਸਾਹਿਬ ਜੀ ਨੇ ਆਪਣੀ ਹਯਾਤੀ ਵਿੱਚ, ਇਵੇਂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਆਪਣੀ ਹਯਾਤੀ ਵਿੱਚ ਇਹ ਬਚਨ ਕੀਤਾ ਕਿ ਹੁਣ ਇਹ ਜੋਤ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਵਿੱਚ ਵਰਤੇਗੀ। ਤੇ ਉਸ ਬਾਬਤ ਹੀ ਇਹ ਬਚਨ ਭਾਈ ਗੁਰਦਾਸ ਜੀ ਨੇ ਪੰਜ ਪਿਆਲੇ, ਤੇ ਇਹ ਪੰਜ ਪਿਆਲੇ ਕਿਹੜੇ ਨੇ? ਇਹ ਪੰਜ ਪਿਆਲੇ ਨੇ ਸਤ, ਸੰਤੋਖ, ਦਇਆ, ਧਰਮ ਤੇ ਧੀਰਜ। ਇਹਨਾਂ ਪੰਜ ਪਿਆਲਿਆਂ ਦਾ ਜ਼ਿਕਰ ਭਾਈ ਸਾਹਿਬ ਭਾਈ ਗੁਰਦਾਸ ਜੀ ਕਰਦੇ ਹੈ ਕਿ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਗੁਰੂ ਅਰਜਨ ਸਾਹਿਬ ਜੀ ਤੱਕ ਇਹਨਾਂ ਦਾ ਜਿਹੜਾ ਸਿਖਰ ਸੀ ਸੱਤ ਦਾ, ਸੰਤੋਖ ਦਾ, ਦਇਆ ਦਾ, ਧਰਮ ਦਾ, ਧੀਰਜ ਦਾ, ਜੇ ਇਸ ਸ੍ਰਿਸ਼ਟੀ ਤੇ ਇਹਦਾ ਕੋਈ ਸਿਖਰ ਕਮਾਉਣ ਵਾਲਾ ਹੈ ਤੇ ਇਹ ਪੰਜ ਗੁਰੂ ਸਾਹਿਬਾਨਾਂ ਦਾ ਰੂਪ ਹੈ। ਪੰਜ ਪੀਰ ਜਿਹਨੂੰ ਆਖਿਆ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਤੱਕ। ਪੰਜ ਪਿਆਲੇ ਪੰਜ ਪੀਰ, ਛਟਮ ਪੀਰ ਬੈਠਾ ਗੁਰ ਭਾਰੀ। ਭਾਰੀ ਗੁਰੂ ਆਖਿਆ। ਭਾਰੀ ਗੁਰੂ ਇਸ ਲਈ ਆਖਿਆ ਕਿਉਂਕਿ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਤੋਂ ਬਾਅਦ ਮੁਰਤਜ਼ਾ ਖਾਂ ਤਿਆਰੀਆਂ ਕਰਦਾ ਹੈ ਕਿ ਮੈਂ ਗੁਰੂ ਹਰਗੋਬਿੰਦ ਸਾਹਿਬ ਜਾਂ ਗੁਰੂ ਅਰਜਨ ਸਾਹਿਬ ਜੀ ਦੇ ਘਰ ਨੂੰ ਲੁੱਟ ਲੈਣਾ, ਮੈਂ ਉਹਨਾਂ ਦਾ ਕੱਖ ਨਹੀਂ ਰਹਿਣ ਦੇਣਾ, ਕਾਸ ਜੋਗੇ ਨਹੀਂ ਛੱਡਣਾ, ਉਹਨਾਂ ਦਾ ਦਰਬਾਰ, ਉਹਨਾਂ ਦਾ ਘਰ, ਉਹਨਾਂ ਦੀ ਸੰਗਤ, ਉਹਨਾਂ ਦੀ ਦੌਲਤ, ਉਹਨਾਂ ਦਾ ਸਭ ਕੁਝ ਲੁੱਟ ਲੈਣਾ। ਪਰ ਇਹ ਨਹੀਂ ਪਤਾ ਕਿ ਮੁਰਤਜ਼ਾ ਖਾਂ ਜਿਹਦੇ ਨਾਲ ਮੱਥਾ ਲਾਉਣ ਆ ਰਿਹਾ, ਜਿਹਦੇ ਨਾਲ ਟੱਕਰ ਕਰਨ ਆ ਰਿਹਾ, ਉਹ ਭਾਰੀ ਗੁਰੂ ਹੈ। ਇਹਨੂੰ ਭਾਰੀ ਗੁਰੂ ਆਖਿਆ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਜਿਸ ਵੇਲੇ ਗੁਰਤਾ ਗੱਦੀ ਦੀ ਤਿਆਰੀ ਕੀਤੀ ਗਈ, ਬਾਬਾ ਬੁੱਢਾ ਜੀ ਨੇ ਗੁਰਤਾ ਗੱਦੀ ਦਾ ਤਿਲਕ ਦਿੱਤਾ, ਪੀੜੇ ਉੱਤੇ ਬਿਠਾਇਆ ਗਿਆ, ਤਿਲਕ ਦਿੱਤਾ ਗਿਆ ਤੇ ਉੱਥੇ ਪ੍ਰਬੰਧ ਜਿਹੜਾ ਸੀ ਉਹ ਸੀ ਸੈਲੀ। ਸੈਲੀ ਜਿਹਨੂੰ ਕਹਿੰਦੇ ਆ ਕਿ ਦਸਤਾਰ ਉੱਤੇ ਬੰਨੀ ਜਾਣ ਵਾਲੀ ਇੱਕ ਉੱਨ ਰੂਪੀ, ਕੱਪੜੇ ਰੂਪੀ ਚੀਜ਼, ਜਿਹਨੂੰ ਸੈਲੀ ਵਿਦਵਾਨ ਆਖਦੇ ਨੇ ਕਿ ਦਸਤਾਰ ਉੱਤੇ ਬੰਨਣ, ਜਿਹੜੇ ਪੁਰਾਤਨ ਰੂਪ ਦੇ ਵਿੱਚ ਫਕੀਰ ਬਣਦੇ ਸਨ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਸੈਲੀ ਲੈਣ ਤੋਂ ਮਨਾ ਕਰ ਦਿੱਤਾ, ਇਨਕਾਰ ਕਰ ਦਿੱਤਾ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਾਬਾ ਬੁੱਢਾ ਜੀ ਨੂੰ ਕਿਹਾ, ਤਲਵਾਰਾਂ ਮੰਗਵਾਈਆਂ ਜਾਣ। ਤਲਵਾਰਾਂ, ਇਸ ਦਰ ਤੇ ਤਲਵਾਰ? ਕਹਿੰਦੇ ਹਾਂ, ਹੁਣ ਇਸ ਦਰ ਤੇ ਤਲਵਾਰਾਂ ਪਾਈਆਂ ਜਾਣਗੀਆਂ। ਦੋ ਤਲਵਾਰਾਂ ਵੱਜੀਆਂ, ਇੱਕ ਮੀਰ ਦੀ, ਇੱਕ ਪੀਰ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਫਕੀਰ ਦੀ, ਹਿੰਮਤ ਬਾਹਾਂ ਕੋਟਗੜ੍ਹ ਦਰਵਾਜ਼ਾ ਬਲਖ ਵਖੀਰ ਦੀ, ਨਾਲ ਸਿਪਾਹੀ ਨੀਲ ਨਾਲ ਮਲ ਤਗਦਾਂ ਕਰੇ ਤਾਕੀਰ ਦੀ, ਪੱਗ ਤੇਰੀ ਕੀ ਜਹਾਂਗੀਰ ਦੀ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਇਹ ਪੀਰ ਤੇ ਮੀਰ ਦੋ ਤਲਵਾਰਾਂ ਵੱਜੀਆਂ। ਵੈਸੇ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਮੀਰ ਤੇ ਪੀਰ ਦਾ ਜ਼ਿਕਰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਕੀਤਾ ਹੈ। ਕੋਟੀ ਹੂੰ ਵੀਰ, ਕੋਟੀ ਹੂੰ ਪੀਰ ਵਰਜ ਰਹਾਏ, ਜਾਂ ਮੀਰ ਸੁਣਿਆ ਧਾਇਆ। ਇਹ ਗੁਰੂ ਨਾਨਕ ਸਾਹਿਬ ਜੀ ਦਾ ਆਪਣਾ ਬਚਨ, ਮੀਰ ਪੀਰ ਦਾ ਸੰਕਲਪ ਗੁਰੂ ਬਾਬਾ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਦਿੱਤਾ ਹੈ। ਕੋਟੀ ਹੂੰ ਪੀਰ ਵਰਜ ਰਹਾਏ ਜਾਂ ਮੀਰ ਸੁਣਿਆ ਧਾਇਆ ਦਾ ਮਤਲਬ ਹੈ ਕਿ ਇਸ ਧਰਤੀ ਤੇ ਵੱਡੇ ਵੱਡੇ ਪੀਰ ਅਖਾਉਣ ਵਾਲੇ ਉਹ ਕੰਦਰਾਂ ਵਿੱਚ ਵੜ ਗਏ, ਉਹ ਸ਼ਸਤਰ ਚੁੱਕਣ ਤੋਂ ਰਹਿ ਗਏ, ਉਹ ਸ਼ਸਤਰ ਦਾ ਜਵਾਬ ਸ਼ਸਤਰ ਨਾਲ ਦੇਣ ਤੋਂ ਹਟ ਗਏ ਜਦ ਇਸ ਧਰਤੀ ਤੇ ਬਾਬਰ ਵਰਗਾ ਮੀਰ ਚੜ੍ਹ ਕੇ ਆਇਆ। ਹਾਂ, ਵੈਸੇ ਜਨਮ ਸਾਖੀਆਂ ਦੇ ਵਿੱਚ ਬਾਬਰ ਨੂੰ ਮੀਰ ਵੀ ਆਖਿਆ ਗਿਆ ਕਿ ਮੀਰ ਬਾਬਰ ਜਦ ਚੜ੍ਹ ਕੇ ਆਇਆ। ਇਸ ਕਰਕੇ ਇਹ ਜਿਹੜਾ ਮੀਰ ਤੇ ਪੀਰ ਦਾ ਸੰਕਲਪ ਇਹ ਪੁਰਾਤਨ ਸੀ। ਵੈਸੇ ਸੂਰਜ ਪ੍ਰਕਾਸ਼ ਗ੍ਰੰਥ ਦੇ ਕਰਤੇ ਭਾਈ ਸੰਤੋਖ ਸਿੰਘ ਨੇ ਪੀਰੀ ਮੀਰੀ ਲਿਖਿਆ ਹੋਇਆ ਹੈ, ਜਿਹਨੂੰ ਭਗਤੀ ਤੇ ਸ਼ਕਤੀ ਅਸੀਂ ਕਹਿੰਦੇ ਹਾਂ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਦੋ ਤਲਵਾਰਾਂ ਵੱਜੀਆਂ ਨੇ, ਇੱਕ ਮੀਰੀ ਦੀ ਹੈ, ਇੱਕ ਪੀਰੀ ਦੀ ਹੈ, ਇੱਕ ਅਜ਼ਮਤ ਦੀ ਹੈ, ਇੱਕ ਰਾਜ ਦੀ ਹੈ। ਤੇ ਇਹਨਾਂ ਦੋਨਾਂ ਵਿੱਚੋਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ ਜੇ ਕੋਈ ਮੀਰ ਚੜ੍ਹ ਕੇ ਆਏਗਾ ਤੇ ਉਹਦਾ ਜਵਾਬ ਸਾਡੀ ਮੀਰ ਦੀ ਤਲਵਾਰ ਦੇਗੀ, ਤੇ ਜੇ ਕਿਸੇ ਫਕੀਰ ਦੇ ਉੱਤੇ ਧੱਕਾ ਵਧੀਕੀ ਹੋਏਗੀ ਤੇ ਉਹਨੂੰ ਰੋਕਣ ਵਾਸਤੇ ਸਾਡੀ ਪੀਰ ਦੀ ਤਲਵਾਰ ਹੈ। ਇਹ ਦੋ ਤਲਵਾਰਾਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਨੇ ਪਾਈਆਂ, ਬਾਬਾ ਬੁੱਢਾ ਜੀ ਨੇ ਲਿਆ ਕੇ ਦਿੱਤੀਆਂ। ਤਿਲਕ ਹੋਇਆ ਗੁਰਤਾ ਗੱਦੀ ਦਾ, ਇਹ ਸਾਰਾ ਸਮਾਗਮ ਹੋਇਆ। ਵੈਸੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਬਖਸ਼ਿਸ਼, ਜੇ ਗੁਰੂ ਅਰਜਨ ਸਾਹਿਬ ਜੀ ਦੇ ਵਾਸਤੇ ਅਸੀਂ ਇਹ ਬਚਨ ਪੜ੍ਹਦੇ ਹਾਂ, ਤੈਂ ਜਨਮਤ ਗੁਰਮਤ ਬ੍ਰਹਮ ਪਛਾਣਿਓ। ਇਹ ਬਚਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਹੈ, ਜਿਹਦੇ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਅੰਤ ਨਾ ਪਾਵਤ ਦੇਵ ਸਭੈ ਮੁਨ ਇੰਦਰ ਮਹਾਸ਼ਿਵ ਜੋਗ ਕਰੀ, ਫੁਨ ਵੇਦ ਬਿਰੰਚ ਵਿਚਾਰ ਰਹਿਓ ਹਰ ਜਾਪ ਨ ਛਾਡਿਓ ਏਕ ਘਰੀ, ਮਥੁਰਾ ਜਨ ਕੋ ਪ੍ਰਭ ਦੀਨ ਦਿਆਲ ਹੈ, ਸੰਗਤ ਸ੍ਰਿਸ਼ਟ ਨਿਹਾਲ ਕਰੀ, ਰਾਮਦਾਸ ਗੁਰੂ ਜਗ ਤਾਰਨ ਕੋ ਗੁਰਜੋਤ ਅਰਜੁਨ ਮਾਹੇ ਧਰੀ। ਜੇ ਗੁਰੂ ਅਰਜਨ ਸਾਹਿਬ ਜੀ ਦੇ ਵਿੱਚ ਜੋਤ ਆਈ ਹੈ ਤੇ ਗੁਰੂ ਅਰਜਨ ਸਾਹਿਬ ਜੀ ਨੂੰ ਜਨਮਤ ਗੁਰਮਤ ਬ੍ਰਹਮ ਪਛਾਣਿਓ ਦੀ ਇਹ ਅਵਸਥਾ ਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਹੈ। ਇਸੇ ਤਰ੍ਹਾਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਆਮਦ ਤੋਂ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੱਖ-ਵੱਖ ਇਤਿਹਾਸਕ ਜੀਵਨ ਦੇ ਵਿੱਚ ਵਰਤਾਰਿਆਂ ਦਾ ਜ਼ਿਕਰ ਗੁਰੂ ਅਰਜਨ ਸਾਹਿਬ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਕੀਤਾ ਹੈ। ਸਭ ਤੋਂ ਪਹਿਲਾਂ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਆਮਦ ਦਾ ਜ਼ਿਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗੁਰੂ ਅਰਜਨ ਸਾਹਿਬ ਜੀ ਨੇ ਕੀਤਾ ਹੈ। ਮਹਾਰਾਜ ਜੀ ਨੇ ਇਹ ਆਖਿਆ ਨਾ ਕਿ ਉਦਰੈ ਮਾਏ ਆਏ ਕੀਆ ਨਿਵਾਸ, ਮਾਤਾ ਕੈ ਮਨ ਬਹੁਤ ਵਿਗਾਸ, ਜਮਿਆ ਪੂਤ ਭਗਤ ਗੋਬਿੰਦ ਕਾ। ਕਿ ਇਹ ਜਿਹੜਾ ਬਚਨ ਹੈ ਸ੍ਰੀ ਗੁਰੂ ਅਰਜਨ ਸਾਹਿਬ ਜੀ ਦਾ, ਗੁਰੂ ਹਰਗੋਬਿੰਦ ਸਾਹਿਬ ਜੀ ਦੀ ਆਮਦ ਲਈ ਹੈ। ਇਹਦਾ ਮਤਲਬ ਗੁਰੂ ਹਰਗੋਬਿੰਦ ਸਾਹਿਬ ਭਾਰੀ ਗੁਰੂ, ਇਹ ਆਪ ਕਲਾਧਾਰ ਰੂਪ ਦੇ ਵਿੱਚ ਸ਼ੁਰੂਆਤ ਤੋਂ ਇਸ ਧਰਤੀ ਤੇ ਆਏ ਨੇ। ਇਹਦੀ ਨਿਸ਼ਾਨੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਦਿੱਤੀ ਹੈ। ਇਹਦੇ ਵਿੱਚ ਕੋਈ ਲੁਕੀ ਹੋਈ ਭੇਤ, ਕੋਈ ਬਾਤ ਨਹੀਂ ਹੈ।
ਕਿ ਇਹ ਜ਼ਿਕਰ ਕੀਤਾ, ਜੰਮਿਆ ਪੂਤ ਭਗਤ ਗੋਬਿੰਦ ਕਾ, ਪ੍ਰਗਟਿਆ ਸਭ ਮਹਿ ਲਿਖਿਆ ਧੁਰ ਕਾ। ਇਹ ਲਿਖਿਆ ਧੁਰ ਕਾ ਹੈ, ਜਿਹੜਾ ਇੱਕ ਬਚਨ ਲਿਖਿਆ ਧੁਰ ਕਾ ਹੈ, ਇਹਦਾ ਮਤਲਬ ਸ੍ਰੀ ਹਰਗੋਬਿੰਦ ਸਾਹਿਬ ਮਹਾਰਾਜ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਧੁਰੋਂ ਆਪਣੇ ਮਸਤਕ ਤੇ ਇਹ ਲੇਖ ਲਿਖਵਾ ਕੇ ਆਏ ਨੇ ਕਿ ਪੰਚਮ ਪੀਰ, ਪੰਚਮ ਪਾਤਸ਼ਾਹ ਤੋਂ ਬਾਅਦ ਗੁਰੂ ਨਾਨਕ ਸਾਹਿਬ ਜੀ ਦੀ ਜੋਤ ਦਾ ਕੋਈ ਵਾਰਸ ਹੋਏਗਾ ਤੇ ਗੁਰੂ ਹਰਗੋਬਿੰਦ ਸਾਹਿਬ ਹੋਣਗੇ। ਇਹਦਾ ਜ਼ਿਕਰ ਗੁਰੂ ਅਰਜਨ ਸਾਹਿਬ ਜੀ ਕਰਦੇ ਆ ਕਿ ਮਾਤਾ ਜੀ ਦੇ ਉਦਰ ਦੇ ਵਿੱਚ ਜਦ ਪ੍ਰਵੇਸ਼ ਹੋਏ ਤੇ ਜੰਮਿਆ ਪੂਤ ਭਗਤ ਗੋਬਿੰਦ ਕਾ, ਤੇ ਇਸ ਤੋਂ ਬਾਅਦ ਜਿਹੜੀ ਇਤਿਹਾਸਕ ਘਟਨਾਵਾਂ ਹੋਈਆਂ, ਪ੍ਰਿਥੀ ਚੰਦ ਨੇ ਵਾਅ ਲਾ ਲਿਆ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਖਤਮ ਕਰਨ ਦਾ। ਤੁਹਾਨੂੰ ਪਤਾ ਹੈ ਕਿ ਪ੍ਰਿਥੀ ਚੰਦ ਇਹ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਸਕਾ ਭਰਾਤਾ ਹੈ। ਤਿੰਨ ਪੁੱਤਰ ਨੇ ਭਾਨੀ ਜੀ ਦੇ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ। ਜਦ ਅਸੀਂ ਵੱਡਿਆਂ ਦੀ ਗੱਲ ਕਰੀਏ, ਪੁਰਖਿਆਂ ਦੀ ਗੱਲ ਕਰੀਏ, ਤੇ ਪ੍ਰਿਥੀ ਚੰਦ ਤਾਇਆ ਹੈ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ। ਤਿੰਨ ਪੁੱਤਰ ਨੇ ਗੁਰੂ ਰਾਮਦਾਸ ਜੀ ਦੇ ਘਰ ਦੇ ਵਿੱਚ, ਪ੍ਰਿਥੀ ਚੰਦ, ਗੁਰੂ ਅਰਜਨ ਸਾਹਿਬ ਤੇ ਮਹਾਦੇਵ। ਇਹ ਜਿਹੜੇ ਤਿੰਨੋਂ ਪੁੱਤਰ ਨੇ, ਇਹਨਾਂ ਤਿੰਨਾਂ ਦਾ ਜ਼ਿਕਰ ਸਿੱਖ ਇਤਿਹਾਸ ਦੇ ਵਿੱਚ ਹੈ ਤੇ ਦੋ ਦਾ ਜ਼ਿਕਰ ਤੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਸਾਨੂੰ ਗੁਰੂ ਅਰਜਨ ਸਾਹਿਬ ਜੀ ਦੇ ਨਾਲ ਪ੍ਰਿਥੀ ਚੰਦ ਦਾ ਮਿਲਦਾ ਹੈ, ਜਿਹਦੇ ਵਿੱਚ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ, ਕਾਹੇ ਪੂਤ ਝਗਰਤ ਹਉ ਸੰਗ ਬਾਪ, ਜਿਨ ਕੇ ਜਣੇ ਬਡੀਰੇ ਤੁਮ ਹੋ ਤਿਨ ਸਿਉ ਝਗਰਤ ਪਾਪ। ਜਿਸ ਧਨ ਕਾ ਤੁਮ ਗਰਬ ਕਰਤ ਹੋ ਸੋ ਧਨ ਕਿਸੈ ਨਾ ਆਪ, ਖਿਨ ਮੈਂ ਛੋੜ ਜਾਏ ਬਿਖਿਆ ਰਸ ਤਉ ਲਾਗੈ ਪਛਤਾਪ। ਇਹ ਜ਼ਿਕਰ ਪ੍ਰਿਥੀ ਚੰਦ ਵੱਲ ਸਿੱਧਾ ਸਿੱਧਾ ਗੁਰੂ ਰਾਮਦਾਸ ਜੀ ਨੇ ਕੀਤਾ। ਸਤਿਗੁਰੂ ਗੁਰੂ ਰਾਮਦਾਸ ਜੀ ਦੇ ਸਮੇਂ ਤੋਂ ਹੀ ਪ੍ਰਿਥੀ ਚੰਦ ਸਤਿਗੁਰੂ ਗੁਰੂ ਨਾਨਕ ਸਾਹਿਬ ਦੇ ਇਸ ਵੱਡੇ ਖਜ਼ਾਨੇ, ਇਸ ਵੱਡੇ ਦਰ ਦੀਆਂ ਸੇਵਾਵਾਂ ਨਿਭਾ ਰਹੇ ਸਨ। ਹੁਣ ਗੁਰੂ ਰਾਮਦਾਸ ਜੀ ਨੇ ਪ੍ਰਿਥੀ ਚੰਦ ਦੀ ਜਿਹੜੀ ਸੇਵਾ ਲਾਤੀ, ਉਹ ਮਸੰਦਾਂ ਦੇ ਨਾਲ ਲਾਤੀ ਕਿ ਮਸੰਦ ਜਿਹੜਾ ਧਨ ਲੈ ਕੇ ਆਉਣਗੇ ਦੂਰ ਦਰਾਡਿਆਂ ਤੋਂ ਇਕੱਠਾ ਕਰਕੇ, ਤੇ ਉਹਦੀ ਸੇਵਾ ਇਕੱਠਾ ਕਰਕੇ ਗੁਰੂ ਘਰ ਦੇ ਵਿੱਚ ਲਿਖਾ ਪੜ੍ਹੀ ਕਰਨੀ ਤੇ ਸਾਰੀ ਸੇਵਾਵਾਂ ਦੇ ਵਿੱਚ ਉਹ ਧਨ ਨੂੰ ਵਰਤਣਾ, ਇਹ ਸੇਵਾ ਪ੍ਰਿਥੀ ਚੰਦ ਕੋਲ ਸੀ। ਪਰ ਸਮਾਂ ਆਇਆ, ਗੁਰੂ ਰਾਮਦਾਸ ਮਹਾਰਾਜ ਜੀ ਨੇ ਗੁਰਤਾ ਗੱਦੀ ਗੁਰੂ ਅਰਜਨ ਸਾਹਿਬ ਜੀ ਨੂੰ ਦਿੱਤੀ। ਤਾਂ ਵੀ ਇਹ ਜਿਹੜਾ ਲਿਖਾ ਪੜ੍ਹੀ ਤੇ ਪੈਸਿਆਂ ਦਾ ਪ੍ਰਬੰਧ ਪ੍ਰਿਥੀ ਚੰਦ ਨੇ ਨਹੀਂ ਛੱਡਿਆ। ਇੱਕ ਸਮਾਂ ਐਸਾ ਆਇਆ, ਪ੍ਰਿਥੀ ਚੰਦ ਜਿੱਥੇ ਅੱਜ ਗੁਰਦੁਆਰਾ ਪਿਪਲੀ ਸਾਹਿਬ ਅਸੀਂ ਇਹ ਪੁਤਲੀ ਘਰ ਹੈ ਜਿਹੜਾ ਖਾਲਸਾ ਕਾਲਜ ਯੂਨੀਵਰਸਿਟੀ ਹੈ ਜਿਹੜੀ, ਖਾਲਸਾ ਕਾਲਜ ਤੋਂ ਲੈ ਕੇ ਇਹ ਰੇਲਵੇ ਸਟੇਸ਼ਨ amritsar ਦਾ, ਇਹਦੇ ਵਿਚਕਾਰ ਇੱਕ ਸ਼ਹਿਰ, ਇੱਕ ਥਾਂ ਦਾ ਨਾਮ ਪੈਂਦਾ ਜਿਹਨੂੰ ਅਸੀਂ ਪੁਤਲੀ ਘਰ ਕਹਿੰਦੇ ਹਾਂ। ਪੁਤਲੀ ਘਰ ਜਿਹੜਾ ਇਹ ਬਾਜ਼ਾਰ ਹੈ, ਉਹਦੇ ਵਿੱਚ ਇੱਕ ਗੁਰਦੁਆਰਾ ਹੈ ਪਿਪਲੀ ਸਾਹਿਬ। ਉਸ ਥਾਂ ਤੇ ਪ੍ਰਿਥੀ ਚੰਦ ਮੰਜੇ ਡਾਹ ਕੇ ਬਹਿ ਗਿਆ ਸੀ। ਜਿਹੜੀ ਸੰਗਤ lahore ਤੋਂ, ਅਫਗਾਨਿਸਤਾਨ ਤੋਂ, ਜਿਹੜੀਆਂ ਉਸ ਪਾਸਿਓਂ ਕਾਬੁਲ ਕੰਧਾਰ ਤੋਂ ਜਿਹੜੀਆਂ ਸੰਗਤਾਂ ਆਉਂਦੀਆਂ ਸੀ, ਤੇ ਉਸ ਸੰਗਤਾਂ ਦੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਤੱਕ ਪਹੁੰਚਣ ਤੋਂ ਪਹਿਲਾਂ ਪਹਿਲਾਂ ਹੀ ਪ੍ਰਿਥੀ ਚੰਦ ਉਹਨਾਂ ਤੋਂ ਸਾਰੀਆਂ ਭੇਟਾਵਾਂ ਲੈ ਲੈਂਦਾ ਸੀ, ਜਿਹੜੀਆਂ ਭੇਟਾਵਾਂ ਗੁਰੂ ਅਰਜਨ ਸਾਹਿਬ ਜੀ ਦੇ ਲਈ ਆਈਆਂ ਨੇ। ਉਹ ਇਹ ਕਹਿ ਕੇ ਲੈ ਲੈਂਦਾ ਸੀ ਕਿ ਮੈਂ ਇਸ ਦਰ ਦਾ ਵੱਡਾ ਵਾਰਿਸ ਹਾਂ ਤੇ ਸੇਵਾਵਾਂ ਦੀ ਸਾਰੀ ਜ਼ਿੰਮੇਵਾਰੀ ਮੇਰੀ ਹੈ, ਸਾਨੂੰ ਦਿਓ। ਤੇ ਇੱਕ ਦਿਨ ਐਸਾ ਆਇਆ ਕਿ ਗੁਰੂ ਕੇ ਲੰਗਰ ਮਸਤਾਨੇ ਹੋ ਗਏ। ਸਰਫੇ ਦੇ ਨਾਲ ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਨੇ ਪ੍ਰਸ਼ਾਦਾ ਛਕਿਆ, ਪ੍ਰਸ਼ਾਦੇ ਉੱਤੇ ਲੂਣ ਛਿੜਕ ਕੇ ਵੀ ਛਕਿਆ। ਤੇ ਉਸ ਸਮੇਂ ਗੁਰੂ ਅਮਰਦਾਸ ਮਹਾਰਾਜ ਜੀ ਦੇ ਭਤੀਜੇ ਤੇਜ ਭਾਨ, ਗੁਰੂ ਅਮਰਦਾਸ ਜੀ ਦੇ ਪਿਤਾ ਦਾ ਨਾਮ ਹੈ, ਤੇਜ ਭਾਨ ਜੀ ਦੇ ਜਿਹੜੇ ਭਰਾਤਾ ਨੇ ਚੰਦਰਭਾਨ, ਚੰਦਰਭਾਨ ਦੇ ਜਿਹੜੇ ਅੱਗੇ ਬੇਟੇ ਹੋਏ ਨੇ, ਉਹਨਾਂ ਦੇ ਬੇਟੇ ਭਾਵ ਚੰਦਰਭਾਨ ਦਾ ਜਿਹੜਾ ਪੋਤਾ ਹੈ, ਕਿਉਂਕਿ ਗੁਰੂ ਅਮਰਦਾਸ ਜੀ ਭਾਈ ਗੁਰਦਾਸ।